ਲੈ ਸੱਜਣੋ, ਪਿੰਡ ਪਟਾਲ ਕਲਾਂ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਝੋਟੀਆਂ ਪੰਜ ਲੱਗੀਆਂ ਦਿਖਾਉਣਾ। ਬਹੁਤ ਕਮਾਲ ਦਾ ਪਸ਼ੂ ਧਨ ਆ ਬਾਈ ਕੋਲ, ਤਾਜ਼ੀਆਂ ਸੂਈਆਂ ਬੌਲੇ 'ਚ ਹੀ ਆ ਗਈਆਂ ਝੋਟੀਆਂ। ਤੇ ਖਾਸ ਗੱਲ ਇਹ ਰਹੂਗੀ ਵੀ ਇਹ ਸਾਰਾ ਪਸ਼ੂ ਧਨ ਬਾਈ ਕਹਿੰਦਾ ਹਰਿਆਣੇ ਚੋਂ ਆਇਆ ਵਿਆ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਜਿਹੜਾ ਰੇਟ ਹੈ, ਰੇਟ ਹਰੇਕ ਪਸ਼ੂ ਦਾ ਵੀਡੀਓ 'ਚ ਹੀ ਨਿਮੇੜ ਦਾਂਗੇ। ਦੁੱਧ ਬਾਈ ਕਹਿੰਦਾ ਜਿੰਨਾ ਦੱਸਣਾ, ਤਸੱਲੀ ਕਰਾਉਣੀ ਆ ਟਾਈਮ ਤੋਂ ਟਾਈਮ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਆਜੋ ਭਲਵਾਨ ਜੀ।
ਹਾਂਜੀ ਬਾਈ।
ਹੋਰ ਕੀ ਹਾਲ ਹੈ ਜੀ?
ਬਾਈ ਵਧੀਆ ਜੀ, ਹੋਰ ਠੀਕ ਹੈ ਜੀ?
ਚੜ੍ਹਦੀ ਕਲਾ?
ਬਾਈ ਵਧੀਆ ਜੀ।
ਨਾਮ ਤੇ ਨੰਬਰ ਬੋਲ ਦਿਓ।
ਅ, ਨਾਮ ਮੇਰਾ ਬਾਈ ਜਸਵੀਰ ਸਿੰਘ ਹੈ, ਪਿੰਡ ਭਟਾਲ ਕਲਾਂ, ਅ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ।
ਫੋਨ ਨੰਬਰ ਜੀ?
ਫੋਨ ਨੰਬਰ ਹੈਗਾ ਪਚਾਸੀ ਪੰਜ ਨੱਬੇ ਤੀਹ ਅੱਠ ਚਾਲੀ।
ਹਾਂਜੀ। ਪਚਾਸੀ ਪੰਜ ਨੱਬੇ ਤੀਹ ਅੱਠ ਸੌ ਚਾਲੀ।
ਚਾਲੀ, ਹਾਂਜੀ ਬਾਈ।
ਤੇ ਜੇ ਗੱਲ ਕਰ ਲਈਏ ਬਈ, ਆਪਣਾ ਵਪਾਰ ਦਾ ਕੰਮ ਹੀ ਹੈ?
ਹਾਂਜੀ, ਵਪਾਰ ਦਾ ਕੰਮ ਹੈ।
ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਆ?
ਹਾਂਜੀ।
ਠੀਕ ਆ ਗੱਲ ਆ, ਰੂਟੀਨ 'ਚ ਬਾਈ ਕੋਲ ਪਸ਼ੂ ਆਉਂਦੇ ਰਹਿੰਦੇ, ਪਰ ਬਾਈ ਨਾ ਜਿਹੜੇ ਟਿਕਾਣੇ ਤੇ ਬੈਠਾ ਇਹ ਮੰਨ ਲਓ ਮੰਨ ਲਓ ਜੰਨਤ ਹੀ ਆਵੇ ਹਨਾ। ਹਵਾ ਹਵਾ ਦੀ ਪਾਸਿੰਗ ਵੀ ਚੰਗੀ ਆ ਤੇ ਬਾਕੀ ਆ ਮੌਸਮ ਬੜਾ ਕਮਾਲ ਦਾ ਨਾ।
ਹਾਂਜੀ ਬਾਈ, ਹਾਂ ਹਾਂਜੀ ਬਾਈ, ਖੇਤਾਂ 'ਚ ਹੈ ਜੀ ਫਾਰਮ ਆਪਣਾ। ਬਹੁਤ ਵਧੀਆ ਬਾਈ ਜੀ।
ਇੱਥੇ ਮੰਨ ਲਓ ਕਿਲੋ ਖੰਡ ਦੁੱਧ ਵੱਧ ਹੀ ਦਊ ਮੱਝ, ਘੱਟ ਨਹੀਂ ਦਿੰਦੀ ਹਨਾ।
ਨਹੀਂ ਬਾਈ, ਬਿਲਕੁਲ ਜੀ ਬਿਲਕੁਲ।
ਤੇ ਸ਼ੁਰੂਆਤ ਆ ਮੱਝ ਤੋਂ ਕਰ ਦਈਏ। ਆ ਮਾਰ ਦੇ ਲੱਭੀ ਕੈਮਰਾ, ਆ ਜਾ ਲਾਣੇਦਾਰਾ ਤੋਰ ਦੇ ਖੋਲ ਵੀ।
ਹਾਂਜੀ ਬਾਈ।
ਸੂਆ ਕਿਹੜਾ ਰਹੂਗੀ ਬਾਈ ਇਹ?
ਇਹ ਹੈਗਾ ਬਾਈ ਅ, ਤੀਸਰੇ ਸੂਏ।
ਤੀਜਾ ਸੂਆ। ਕਿੰਨੇ ਦਿਨ ਦੀ ਸੂਈ ਹੋਗੀ?
ਹਾਂਜੀ ਹਾਂਜੀ। ਇਹ ਹੈਗੀ ਹੈ ਬਾਈ ਪੰਜ ਕੁ ਦਿਨ ਦੀ ਸੂਈ ਹੋਈ।
ਪੰਜਾਂ ਦਿਨਾਂ ਦੀ ਸੂਈ। ਬੱਚਾ ਕੀ ਆ ਨਾਲ ਇਹਦੇ ਬਾਈ?
ਬੱਚਾ ਇਹਦੇ ਨਾਲ ਹੈਗਾ ਬਾਈ ਕੱਟਾ।
ਨਾਲ ਮੇਲ ਕਾਫ, ਤੀਜਾ ਸੂਆ, ਪੰਜਾਂ ਦਿਨਾਂ ਦੀ ਸੂਈ। ਤੇ ਅੱਜ ਬੌਲੀ ਹਾਜ਼ਰ ਕਿੰਨੀ ਆ ਇਹਦੇ ਕੋਲੇ?
ਹਾਂਜੀ ਬਾਈ। ਇਹ ਬਾਈ ਹੈਗਾ ਬਾਰਾਂ ਲੀਟਰ।
ਬਾਰਾਂ ਕਿਲੋ।
ਹਾਂਜੀ ਹਾਂਜੀ।
ਆ ਲੈ ਆ ਲੈ ਆ ਲੈ ਆ, ਘੁਮਾ ਲਿਆ ਘੁਮਾ ਲਿਆ ਬਾਈ, ਉੱਤੋਂ ਦੀ ਘੁਮਾ ਲਿਆ। ਆਜੋ ਭਲਵਾਨ, ਉਰਲੇ ਬੰਨੇ ਆਜੋ। ਤੇ ਚਵਾਈ ਦੀ ਕਿੱਦਾਂ ਰਹੂਗੀ ਬਾਈ?
ਚੁਆਈ ਬਾਈ ਬਹੁਤ ਪੋਲੀ ਹੈ ਜਮਾ ਐਨ।
ਸੌ ਦੀ ਸੌ, ਸ਼ਰਲਾ ਛਿੱਟਾ, ਟੈਟ ਫੈਟ?
ਹਾਂ ਸੌ। ਨਹੀਂ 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 ਬਾਈ, ਜਮਾ ਤੁਸੀਂ ਅ, ਤਸੱਲੀ ਕਰਕੇ ਲੈ ਕੇ ਜਾਓ ਨਾ।
ਠੀਕ ਆ ਗੱਲ। ਉਰਲੇ ਬੰਨੇ ਲਿਆ ਕੈਮਰਾ ਲੱਭੀ, ਅਗਲੇ ਬੰਨੇ ਮਾਰਦੇ। ਇੱਕ ਗੱਲ ਤੁਹਾਨੂੰ ਕਹਿ ਦੂੰਗਾ ਵੀ ਥੋੜਾ ਜਗ੍ਹਾ ਦਾ ਭਾਸ ਆ, ਪਰ ਜਿਹੜੇ ਪਸ਼ੂ ਨੇ, ਪਸ਼ੂ ਇਹ ਮੰਨ ਲਓ ਵੀ ਟੌਪ ਕੁਆਲਿਟੀ ਵਾਲੀ ਨੇ। ਇੱਥੋਂ ਲੱਭੀ ਪਛਾਣ ਵਾਲੇ ਪੱਖ ਤੋਂ ਕਰਾ ਦੀ ਚੈੱਕ। ਸਵੇਰ ਵਾਲੀ ਚਵਾਈ ਇਹਨਾਂ ਦੀ ਰੋਕੀ ਵੀ ਆ, ਇਹ ਮੰਨ ਲਓ ਵੀ ਦੋ ਕੁ ਘੰਟੇ ਚਵਾਈ ਲੇਟ ਆ, ਉਹ ਹਿਸਾਬ ਨਾਲ ਜੱਜ ਜੱਜਮੈਂਟ ਕਰ ਲਿਓ। ਹਾਈਟ ਰਹੂਗੀ ਮੀਡੀਅਮ ਆ, ਪਰ ਜਿੱਦਾਂ ਦਾ ਮੈਂ ਕਹੂੰਗਾ ਸਰੀਰ ਆ, ਉਦਾਂ ਦੀ ਲੇਵਾ ਲੱਗਿਆ। ਇਧਰਲੇ ਬੰਨੇ ਕਰਾ ਦੀ ਚੈੱਕ। ਚਬਾਈ ਦੀ ਬਾਈ ਕਹਿੰਦਾ ਬਿਲਕੁਲ ਪੋਲੀ ਤੇ ਸ਼ਰਲਾ ਛਿੱਟਾ, ਟੈਟ ਫੈਟ, ਭਾਰ ਬੋਝ ਬਾਈ ਉਹਦੀ ਗਾਰੰਟੀ ਰਹੂ।
ਨਾ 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 ਬਾਈ, ਗਰੰਟੀ ਰਹੂਗੀ ਗਰੰਟੀ।
ਕਿੰਨਾ ਦੁੱਧ ਪਾ ਦੂਗੀ ਪੀਕ ਲੈਵਲ ਤੇ?
ਬਾਈ ਇਹ ਪਾਊ ਘੱਟੋ ਘੱਟ ਸੋਲਾਂ ਲੀਟਰ।
ਸੋਲਾਂ ਕਿਲੋ।
ਹਾਂ।
ਠੀਕ ਹੈ ਗੱਲ। ਆਪਾਂ ਇਹ ਲੀਟਰਾਂ 'ਚ ਦੁੱਧ ਤੋਲਦੇ ਆ ਇਹਨਾਂ ਦਾ ਜਾਂ ਕਿਲੋਆਂ 'ਚ ਕਹਿ ਲਈਏ ਕੰਡੇ ਤੇ?
ਅ, ਕੰਡੇ ਤੇ, ਮਤਲਬ ਕਿਲੋਆਂ 'ਚ ਹੀ ਤੋਲਦੇ ਆ।
ਠੀਕ ਹੈ ਗੱਲ, ਕੰਡੇ ਵਾਲਾ।
ਹਾਂਜੀ ਹਾਂ, ਕੰਡੇ ਵਾਲਾ।
ਠੀਕ ਹੈ, ਉਹੀ ਗੱਲ ਆ, ਕੰਡੇ ਤੇ ਲੀਟਰ 'ਚ ਖਾਸਾ ਫਰਕ ਰਹਿ ਜਾਂਦਾ ਗੱਲ ਦਾ।
ਹਾਂ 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 ਹਾਂ।
ਤੇ ਇਹਦੇ ਪੈਸੇ ਕਿੰਨੇ ਲੈ ਲਾਂਗੇ ਅੱਜ ਆਪਾਂ?
ਬਾਈ ਇਹ ਹੈਗੀ ਹੈ ਇੱਕ ਪਚਵੰਜਾ ਦੀ।
ਇੱਕ ਲੱਖ ਤੇ ਪਚਵੰਜਾ ਹਜ਼ਾਰ।
ਪਚਵੰਜਾ। ਹਾਂਜੀ।
ਉਹ ਚੋਂ ਇਹ ਮੰਨ ਲਓ ਵੀ ਕੱਲੀ ਛੋਟ ਹੀ ਰਹਿ ਗਈ, ਮਾਨਤਾਨ ਛੋਟ ਮਾੜੀ ਮੋਟੀ।
ਹਾਂ। ਹਾਂਜੀ ਹਾਂਜੀ।
ਠੀਕ ਆ ਗੱਲ, ਕੱਲੀ ਛੋਟ ਛੱਪੇ ਵਾਲਾ ਸਿਸਟਮ ਹੀ ਆ, ਜਿਆਦੇ ਵੱਡਾ ਅੰਤਰ ਬਾਈ ਕਹਿੰਦਾ ਹੋਊਗਾ ਨਹੀਂ। ਥਣ ਵੱਧ ਘੱਟ ਦੀ, ਸ਼ਰਲੇ ਛਿੱਟੇ ਦੀ ਉਹ ਹਰੇਕ ਪੱਖ ਤੋਂ ਗਾਰੰਟੀ ਰਹੂ। ਤੇ ਗਾਰੰਟੀ ਇਹ ਵੀ ਰਹੂ ਵੀ ਸਾਰੇ ਪਸ਼ੂ ਹਰਿਆਣੇ ਦੇ ਨੇ ਬਾਈ।
ਹਰਿਆਣੇ ਦੇ ਬਾਈ, ਇਹ ਫੁੱਲ ਗਰੰਟੀ ਹੈ।
ਠੀਕ ਆ ਗੱਲ, ਕਿਤੇ ਕੋਈ ਭਰਾ ਕਹਦੇ ਵੀ ਭਲਵਾਨ ਨੇ ਪੰਜਾਬ ਚੋਂ ਲੈ ਲਏ।
ਮੈਂ ਕਿਹਾ ਇਹ ਹੈ ਵੀ ਉੱਥੋਂ ਹੈ ਜਿੱਥੇ ਮਤਲਬ ਦੁੱਧ ਬਹੁਤ ਜ਼ਿਆਦਾ ਪਸੰਦ ਹੈ, ਉਹ ਏਰੀਏ ਦੀ ਹੈ ਇਹ।
ਠੀਕ, ਕਿਹੜੇ ਇਲਾਕੇ 'ਚ ਆ ਗਈ ਇਹ?
ਇਹ ਹਾਂਸੀ ਸਾਈਡ ਤੋਂ ਆ ਗਈ।
ਹਾਂਸੀ ਹਿਸਾਰ।
ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਆ ਗੱਲ, ਹਰਿਆਣੇ ਦਾ ਦਿਲ ਆ ਜਮਾ ਜਿੱਥੇ। ਠੀਕ ਆ ਗੱਲ। ਆ ਜਾ ਲੱਭੀ, ਦੋ ਨੰਬਰ ਵਾਲੀ ਤੇ ਆ ਜਾ, ਬਾਹਲੀ ਸੈੱਟ ਖੜੀ ਆ ਝੋਟੀ, ਇੱਥੋਂ ਕਰਾ ਦੇ ਚੈੱਕ।
ਫੇਸ ਤੋਂ ਲਾ ਕੇ, ਬਾਡੀ ਤੋਂ ਲਾ ਕੇ ਆਰਡਰ ਕੁਆਲਿਟੀ ਚੈੱਕ ਕਰਾ ਦੇ। ਇਹਦਾ ਸੂਆ ਕਿਹੜਾ ਰਹੂ ਬਾਈ?
ਇਹ ਬਾਈ ਦੂਜੇ।
ਦੂਜਾ ਸੂਆ। ਹਾਂ, ਭਲ ਕਰੀ ਜਾਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਆ ਸੂਆ ਆ ਗਈ ਓਰੀਜਨਲ ਦੂਜਾ। ਤੇ ਬੱਚਾ ਕੀ ਰਹੂਗਾ ਭਲਵਾਨ ਜੀ ਨਾਲ ਇਹਦੇ?
ਬਾਈ ਇਹਦੇ ਕੱਟਾ ਹੈ ਜੀ ਇਹਦੇ।
ਨਾਲ ਇਹਦੇ ਵੀ ਮੇਲ ਕਾਫ ਤੇ ਲੇਵਾ ਦਾ ਇਹ ਮੰਨ ਲਓ ਵੀ ਗਾਂ ਵਾਲਾ ਕੰਮ ਹੀ ਆ। ਗਾਂ ਵਾਲੇ ਬੰਨਿਓ ਕਰਾ ਦੀ ਲੱਭੀ ਚੈੱਕ। ਚਬਾਈ ਦੀ ਕਿੱਦਾਂ ਰਹੂਗੀ ਜੀ?
ਚਵਾਈ ਬਾਈ ਬਸ ਜਮਾਂ ਪੋਲੀ ਹੈ, ਹਰੇ ਪਸ਼ੂ ਦੀ ਜਿਹੜੀ ਵੀ ਕਰੜੀ ਹੋਊਗੀ ਦੱਸਾਂਗੇ ਤੁਹਾਨੂੰ ਉਹ ਵੀ।
ਠੀਕ ਆ ਗੱਲ ਵੀ ਸਾਰੀਆਂ ਚਬਾਈ ਵਾਲੇ ਮਾਮਲੇ ਸੌ ਦੀਆਂ ਸੌ ਰਹਿਣਗੀਆਂ।
ਮੈਂ ਕਿਹਾ ਸੌ ਦੀਆਂ ਸੌ ਬਾਈ।
ਕਿੰਨੇ ਦਿਨ ਦਾ ਸੂਆ ਹੋ ਗਿਆ?
ਬਾਈ ਇਹ ਹੈਗਾ ਮਤਲਬ ਦੂਜੇ ਮ- ਦੂਜੇ ਸੂਏ ਹੈ।
ਕਿੰਨੇ ਦਿਨ ਦੀ ਸੂਈ?
ਇਹ ਸੂਈ ਹੋਈ ਹੈ ਸਾਰੀ, ਇਹ ਤਾਂ ਇੱਥੇ ਆ ਕੇ ਮੇਰੇ ਕੋਲੇ ਆ ਕੇ ਹੀ ਸੂਈ ਹੈ, ਤੈਨੂੰ ਮੈਂ ਕਹਦਾ ਤਾਂ ਹਜੇ ਮੈਨੂੰ ਲੱਗਦਾ ਤੀਸਰਾ ਹੀ ਦਿਨ ਹੋਣਾ ਇਹਨੂੰ।
ਠੀਕ ਆ, ਤੀਜਾ ਦਿਨ ਆ।
ਹਾਂਜੀ।
ਤੋਰ ਦੋ ਜੀ ਖੋਲ ਕੇ। ਤੇ ਬਾਕੀ ਇੱਥੇ ਤੋਂ ਨਾ ਤੁਰਦੀ ਦੀ ਜੱਜਮੈਂਟ ਤੁਹਾਨੂੰ ਕਰਾ ਦਾਂਗੇ। ਜਿਵੇਂ ਮੈਂ ਤੁਹਾਨੂੰ ਸਟਾਰਟਿੰਗ 'ਚ ਹੀ ਦੱਸਿਆ ਵੀ ਜਗ੍ਹਾ ਦਾ ਆਭਾਸ ਆ, ਪਰ ਪਸ਼ੂ ਪੂਰੇ ਟੌਪ ਦੇ ਨੇ। ਆ ਗਾਂਹ ਵਾਲੀ ਵੀਡੀਓ 'ਚ ਕੋਸ਼ਿਸ਼ ਰਹੂਗੀ ਵੀ ਤੁਹਾਨੂੰ ਬਾਹਰਲੇ ਬੰਨੇ ਪਸ਼ੂ ਚਲਾ ਕੇ ਹਰੇਕ ਪੱਖ ਤੋਂ ਚੈੱਕ ਕਰਾ ਦੂੰਗਾ। ਆ ਲੈ ਚੱਲ, ਲੈ ਚੱਲ, ਲੈ ਚੱਲਣ ਤੇਰਾ ਲੈ ਚੱਲ, ਕੋਈ ਗੱਲ ਨਹੀਂ, ਤੁਰਨ ਦੇ ਮਾੜੀ ਜੀ। ਤੇ ਝੋਟੀ ਇਹ ਮੰਨ ਲਓ ਪੂਰੀ ਕਮਾਲ ਦੀ, ਥਣ ਦਾ ਸਾਈਜ਼ ਰਹੂਗਾ ਮੁੱਠੀ ਵਾਲਾ, ਕਿਉਂਕਿ ਮਸਟੈਟਸ ਦਾ ਇਹ ਮੰਨ ਲਓ ਵੀ ਇਹਨੂੰ ਸਾਰੀ ਉਮਰ ਹੀ ਨਹੀਂ ਹੋਣੀ ਬਾਈ, ਜਿੱਦਾਂ ਦਾ ਇਹਨੂੰ ਥਣ ਲੱਗਿਆ, ਜਿੱਦਾਂ ਦਾ ਸਰੀਰ ਆ ਤੇ ਜਿੱਦਾਂ ਦੀ ਆ ਗਈ ਇਹਦੀ ਆਰਡਰ ਕੁਆਲਿਟੀ।
ਨਹੀਂ ਨਹੀਂ
ਚਬਾਈ ਚਬਾਈ ਕਹਿੰਦਾ ਸੌ ਦੀ ਸੌ ਹੀ ਰਹੂਗੀ। ਤੇ ਬਾਕੀ ਬਾਡੀ ਤੋਂ ਲਾ ਕੇ ਤੇ ਗਾਂਹ ਵਾਲੇ ਬੰਨੇ ਲਾ ਕੇ ਤੇ ਇੱਥੋਂ ਲੱਭੀ ਮਾਰਨੀ ਪਿਛਾਂ ਵਾਲੇ ਬੰਨੇ ਕੈਮਰਾ, ਇੱਥੋਂ ਇੱਥੋਂ ਕਰਾ ਦੀ ਚੈੱਕ। ਆ ਜਾ ਉਰਲੇ ਬੰਨੇ ਲਿਆ, ਇਹ ਇੱਥੋਂ ਕਰਾ ਦੇ ਚੈੱਕ। ਬਟਨ ਵਾਲਾ ਲੈ ਬਾਈ ਆ ਗਿਆ। ਸੂਆ ਬਾਈ ਕਹਿੰਦਾ ਰੀਜਨਲ ਦੂਜਾ। ਤੇ ਇਹ ਇਹ ਕਿੰਨਾ ਕੁ ਦੁੱਧ ਪਾ ਸਕਦੀ ਅੱਜ? ਕਿੰਨੀ ਕੁ ਬੋਲੀ ਹਾਜ਼ਰ ਆ ਬਾਈ ਇਹਦੇ ਕੋਲ?
ਬਾਈ ਹਜੇ ਇਹ ਤਾਜ਼ੀਆਂ ਸੂਈਆਂ ਨੇ, ਤਿੰਨ ਦਿਨ ਹੋਏ ਨੇ, ਦਸ ਗਿਆਰਾਂ ਗਿਆਰਾਂ ਹੈਗਾ ਮਤਲਬ ਹੁਣ।
ਦਸ ਤੋਂ ਗਿਆਰਾਂ ਕਿਲੋ ਬੋਲਾ ਹਾਜ਼ਰ ਆ ਗਿਆ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਆ ਗੱਲ ਆ। ਦਸ ਤੋਂ ਗਿਆਰਾਂ ਬਾਈ ਕਹਿੰਦਾ ਇਹਦੇ ਕੋਲ ਵੀ ਤਿਆਰੀ ਦਾ ਸੂਆ ਰਹੂਗੀ ਦੂਜਾ, ਤੀਜੇ ਦਿਨ ਦੀ ਸੂਈ ਵੀ ਆ। ਔਲ ਫੌਲ ਚਬਾਈ ਵਾਲੇ ਮਾਮਲੇ 'ਚ, ਭਾਰ ਬੋਝ ਵਾਲੇ 'ਚ ਉਹ ਰਹੂਗੀ ਹਰੇਕ ਪੱਖ ਤੋਂ ਕਹਿ ਲਈਏ ਬਾਈ ਸੌ ਦਾ ਸੌ ਹਨਾ।
ਸੌ ਦਾ ਸੌ ਬਾਈ।
ਪੀਕ ਲੈਵਲ ਤੇ ਕਿੰਨਾ ਦੁੱਧ ਚਵਾ ਦੂਗੀ?
ਬਾਈ ਇਹ ਜਿਹੜੀਆਂ ਨਾ ਹਰਿਆਣੇ ਦੀਆਂ ਮੱਝਾਂ ਨੇ, ਮੈਂ ਤੈਨੂੰ ਸਹੀ ਦੱਸਦਾ, ਇਹ ਘੱਟੋ ਘੱਟ ਸੋਲਾਂ ਤਾਂ ਦਿੰਦੀਆਂ ਦਿੰਦੀਆਂ ਨੇ, ਜਿਹੜੀਆਂ ਵਧੀਆ ਝੋਟੀਆਂ ਨੇ ਨਾ, ਇਹ ਝੋਟੀਆਂ ਆ ਗਈਆਂ, ਮੱਝਾਂ ਨਹੀਂ ਝੋਟੀਆਂ ਨੇ, ਇਹਨਾਂ ਨੇ ਵਧਣੀ ਹੈ।
ਹਾਂਜੀ, ਠੀਕ ਆ ਗੱਲ, ਠੀਕ ਆ ਗੱਲ, ਠੀਕ ਆ, ਠੀਕ ਆ ਗੱਲ ਆ।
ਹਾਂਜੀ
ਵੀ ਇਸ ਵਾਰੀ ਸੋਲਾਂ ਦੇ ਦੂ, ਅਗਲੇ ਸੂਏ ਉਹੀ ਗੱਲ ਆ, ਤੀਜੇ ਵੀ ਵੀਹ ਦੇ ਲਗਭਗ ਲੱਗਣ ਵਾਲੀ ਝੋਟੀ ਆ।
ਹਾਂ, ਇਹ ਲੱਗਣ ਵਾਲੀਆਂ ਝੋਟੀਆਂ ਨੇ।
ਕਿੰਨੇ ਪੈਸੇ ਬਾਈ ਇਹਦੇ ਅੱਜ ਫਿਰ?
ਬਾਈ ਇਹਦਾ ਜਮੀ ਲੈਣ ਦੇਣ ਵਾਲੀ ਗੱਲ ਹੈ, ਇੱਕ ਸੱਠ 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 ਹਜ਼ਾਰ ਦੀ।
ਇੱਕ ਲੱਖ ਤੇ ਸੱਠ ਹਜ਼ਾਰ ਦੀ ਹਾਂ ਨਾ ਵਾਲਾ ਸਿਸਟਮ ਹੀ ਆ।
ਬਸ ਬਸ ਬਾਈ।
ਠੀਕ ਆ ਗੱਲ। ਜੇ ਕੋਈ ਜੋੜਾ ਲੈਂਦਾ ਹੋਇਆ ਉਹ 'ਚ ਮਾੜਾ ਮੋਟਾ ਕੰਸੈਸ਼ਨ ਕਰ ਦਾਂਗੇ, ਹਾਂ ਥੋੜਾ ਬਹੁਤਾ ਮਾਨਤਾਨ ਕੋਈ ਦੂਰ ਤੋਂ ਸੱਜਣ ਆਉਂਦਾ।
ਬਾਈ ਹਾਂ ਚਲੋ ਮਾਣ ਤਾਣ ਤਾਂ ਹੁੰਦਾ ਹੀ ਹੈ। ਬਿਲਕੁਲ ਬਾਈ, ਬਿਲਕੁਲ ਬਿਲਕੁਲ
ਠੀਕ ਹੈ ਗੱਲ। ਤੇ ਬਰੀਡਿੰਗ ਦੇ ਮਾਮਲੇ ਵਾਲੇ ਪਸ਼ੂ ਨੇ, ਪਸ਼ੂ ਤਾਂ ਨੇ ਮੰਨ ਲਓ ਸੱਜਣੋ ਟੌਪ ਤੋਂ ਟੌਪ ਦਾ ਹੀ ਆ। ਤੇ ਹੁਣ ਮਾਰਦੇ ਲੱਭੀ ਤਿੰਨ ਨੰਬਰ ਵਾਲੀ ਤੇ ਕੈਮਰਾ, ਫੇਸ ਤੋਂ ਲਾ ਕੇ ਬਾਡੀ ਤੋਂ ਲਾ ਕੇ ਤੋਰ ਦੋ ਜੀ ਖੋਲ ਕੇ। ਤੇ ਬਾਕੀ ਇੱਥੇ ਤੁਰਦੀ ਦੀ ਕਰ ਲੈ ਜੱਜਮੈਂਟ। ਨੰਬਰ ਆ ਗਿਆ ਤੀਜਾ, ਹਾਈਟ ਰਹੂਗੀ ਮੀਡੀਅਮ, ਕੱਦ ਨਹੀਂ ਮੈਂ ਕਹੂੰਗਾ ਵੀ ਜ਼ਿਆਦੇ ਵੱਡਾ, ਪਰ ਜਿੰਨੀ ਕੁ ਹੈਗੀ ਆ ਬਿਲਕੁਲ ਖਰੀ। ਸੂਆ ਕਿਹੜਾ ਰਹੂਗਾ ਜੀ?
ਇਹ ਦੂਜੇ ਸੂਏ ਬਾਈ ਇਹ ਵੀ।
ਦੂਸਰਾ ਸੂਆ। ਇਹਦੇ ਨਾਲ ਬੱਚਾ ਕੀ ਆ ਬਾਈ?
ਹਾਂਜੀ, ਇਹ ਕੱਟੀ ਹੈ ਬਾਈ ਇਹਨੂੰ।
ਨਾਲ ਕੱਟੀ, ਸੂਆ ਦੂਸਰਾ, ਹਾਈਟ ਮੀਡੀਅਮ ਆ, ਤੇ ਜਿੰਨਾ ਕੁ ਮੈਂ ਕਹੂੰਗਾ ਉੱਤੋਂ ਸਰੀਰ ਆ ਉਨੀ ਚੌੜਾ ਲੇਵਾ ਹੋਊ ਥੱਲੇ ਹਨਾ।
ਹਾਂਜੀ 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 ਬਾਈ, ਬਸ ਮੈਂ ਕਿਹਾ ਜਮਾ ਪੋਲਾ ਜੀ।
ਚਬਾਈ ਚ ਇਹ ਵੀ ਸੌ ਦਾ ਸੌ ਰਹੂਗੀ। ਕਿੰਨੇ ਦਿਨ ਦੀ ਸੂਈ ਹੋ ਗਈ?
ਇਹ ਵੀ ਬਾਈ ਤਿੰਨ ਦਿਨਾਂ ਦੀ ਸੂਈ ਹੈ।
ਤਿੰਨ ਦਿਨ ਦੀ ਸੂਈ ਆ। ਨਾਲ ਆ ਗਈ ਕੱਟੀ ਦਾ ਨਾੜੂਆ ਤਾਂ ਜਮੀ ਨਾਲ ਹੀ ਆ ਗਿਆ ਨਾ।
ਹਾਂਜੀ ਹਾਂਜੀ ਹਾਂਜੀ, ਕੱਟੀ ਹੈ ਜੀ।
ਆ ਕੱਟੀ ਤੇ ਮਾਰਨੀ ਲੱਭੀ ਕੈਮਰਾ, ਨਾੜੂਆ ਨਾਲ ਹੀ ਲਮਕੀ ਜਾਂਦਾ, ਪਿਓਰ ਤੀਜੇ ਦਿਨ ਦਾ ਸੂਆ।
ਹਾਂਜੀ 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 ਹਾਂਜੀ।
ਤੇ ਇੱਥੋਂ ਕਰਾ ਦੀ ਗਾਂ ਵਾਲੇ ਬੰਨੇ ਚੈੱਕ।
ਤੇ ਫੇਸ ਤੋਂ ਲਾ ਕੇ ਬਾਡੀ ਤੋਂ ਲਾ ਕੇ ਇਹਦੀ ਖਾਸ ਗੱਲ ਇਹ ਰਹੂਗੀ ਤੁਹਾਡੇ ਕੋਲੇ ਨਾ ਇਹ ਜਗ੍ਹਾ ਵੀ ਘੱਟ ਰੋਕੂਗੀ, ਖਾਊਗੀ ਵੀ ਘੱਟ ਤੇ ਕੰਪੈਸਿਟੀ ਚੰਗੀ ਦੇ ਦੂਗੀ।
ਹਾਂਜੀ। ਬਹੁਤ ਬਾਈ, ਮੈਂ ਕਿਹਾ ਦੁੱਧ ਇਹਨੇ ਪਹਿਲੇ ਦਿਨ ਹੀ ਦੁੱਧ ਬਹੁਤ ਜਿੱਦੇ ਖਾਲੀ ਕੀਤੀ ਹੈ ਤੇ ਉਸ ਤੋਂ ਬਾਅਦ ਅਗਲੇ ਦਿਨ ਚੋਈ ਜਦ ਬ- ਦੁੱਧ ਦੀ ਕੋਈ ਘਾਟ ਨਹੀਂ ਰਹੀ।
ਠੀਕ ਹੈ ਜੀ। ਹਾਂਜੀ, ਕਿੰਨੇ ਕ ਬੋਲੇ ਤੇ ਹੁਣ?
ਮਤਲਬ ਹੈਗਾ ਦਸ ਕਿਲੋ ਕੱਢਿਆ ਸੀ ਇਹ।
ਦਸ ਕਿਲੋ ਬੋਲੇ ਤੇ ਆ, ਪਾ ਦੂਗੀ ਚੌਦਾਂ ਪੰਦਰਾਂ?
ਹਾਂ ਬਾਈ, ਜ਼ਿਆਦਾ ਪਾਊਗੀ।
ਠੀਕ ਹੈ ਗੱਲ, ਪੰਦਰਾਂ ਤੋਂ ਪਲੱਸ ਕਰ ਦੂਗੀ।
ਹਾਂ ਹਾਂ, ਪੰਦਰਾਂ ਪਲੱਸ ਕਰੂ, ਕਿਉਂਕਿ ਆਰਡਰ ਬਹੁਤ ਵੱਡਾ ਇਹਨਾਂ ਦਾ।
ਇਹਦਾ ਰੇਟ ਕੀ ਰਹੂਗਾ ਜੀ? ਇਹਦਾ ਰੇਟ ਕੀ ਰਹੂਗਾ ਜੀ?
ਇਹ ਵੀ ਬਾਈ ਸੇਮ ਇੱਕ ਸੱਠ ਦੀ।
ਇੱਕ ਸੱਠ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਗੱਲ। ਇਹਦਾ ਨੰਬਰ ਆ ਗਿਆ ਤੀਜਾ, ਨਾਲ ਆ ਗਈ ਕੱਟੀ।
ਹੂੰ
ਤੇ ਹੁਣ ਮਾਰਦੀ ਲੱਭੀ ਕੈਮਰਾ ਚੌਥੇ ਨੰਬਰ ਵਾਲੀ ਤੇ। ਇਹਦਾ ਸੂਆ ਕਿਹੜਾ ਰਹੂਗਾ ਜੀ?
ਇਹ ਵੀ ਬਾਈ ਤੇ ਆਪਣਾ ਦੂਸਰੇ ਸੂਏ ਹੈ ਇਹ ਵੀ।
ਦੂਜਾ ਸੂਆ। ਇਹਦੇ ਨਾਲ ਬੱਚਾ ਕੀ ਹੈਗਾ ਜੀ?
ਹਾਂਜੀ ਹਾਂਜੀ। ਇਹਦੇ ਨਾਲ ਹੈਗਾ ਜੀ ਕੱਟਾ ਜੀ।
ਨਾਲ ਕੱਟਾ ਤੇ ਆ ਗਈ ਜੈਡ ਬਲੈਕ ਕੱਟੀ ਟਾਮੀ ਹੈ ਹਨਾ। ਤੋੜ ਦੋ ਜੀ ਖੋਲ ਕੇ।
ਹਾਂਜੀ
ਤੇ ਬਾਕੀ ਤੁਰਦੀ ਦੀ ਜੱਜਮੈਂਟ ਸੱਜਣੋ ਇਹਦੀ ਵੀ ਕਰਾ ਦਾਂਗੇ। ਨੰਬਰ ਰਹੂਗਾ ਚੌਥਾ, ਸੂਆ ਰਹੂਗੀ ਦੂਜਾ, ਨਾਲ ਆ ਗਿਆ ਮੇਲ ਕਾਫ। ਕਿੰਨੇ ਦਿਨ ਦਾ ਸੂਆ ਹੋ ਗਿਆ ਜੀ?
ਬਾਈ, ਇਹ ਇਹਨੂੰ ਹੋ ਗਏ ਮਤਲਬ ਛੇ ਛੇ ਦਿਨ। ਛੇ।
ਛੇ ਸੱਤ ਦਿਨ।
ਹਾਂਜੀ ਹਾਂਜੀ।
ਇਹਦੇ ਕੋਲ ਕਿੰਨਾ ਤਿਆਰੀ ਦਾ ਅੱਜ
ਇਹ ਤਾਂ ਬਾਈ ਚਰਖੇ ਇਹਨਾਂ ਦਾ ਬਾਰਾਂ ਤੇਰਾਂ ਲੀਟਰ ਤਿਆਰ।
ਆ? ਇਹਦਾ ਤਾਂ ਲੈ ਬਾਈ ਦੱਸਦਾ ਨਾ, ਉਹ ਸੁਭਾਅ ਦੀ ਠੰਡੀ ਰਹੂਗੀ।
ਹਾਂਜੀ ਹਾਂ, ਬਹੁਤ ਬਹੁਤ ਠੰਡੀਆਂ ਨੇ ਬਾਈ, ਹਰਿਆਣੇ ਦੀਆਂ ਮੱਝਾਂ ਹੈ ਹੀ ਠੰਡੀਆਂ ਨੇ। ਇਹਨਾਂ ਤਾਂ ਗਾਂ ਵਾਲਾ ਕੰਮ ਹੈ, ਬੇਸ਼ੱਕ ਇਹਨਾਂ ਨੂੰ ਤਾਂ ਬ- ਬਾਰਾਂ ਵਜੇ ਚੋ ਲੈ, ਤੜਕੀ ਚੋ ਕੇ ਬਾਰਾਂ ਵਜੇ ਚੋ ਲੈ, ਹਲਦੀਆਂ ਨਹੀਂ ਹੈਗੀਆਂ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ। ਆ ਇਹਨੂੰ ਬਾਈ ਕਹਿੰਦਾ ਚਾਹੇ ਦਿਹਾੜੀ 'ਚ ਤਿੰਨ ਵਾਰੀ ਚੋਲਾ, ਇਦਾਂ ਦੀਆਂ ਝੋਟੀਆਂ ਨੇ। ਤੇ ਬਾਕੀ ਜਿਹੜੇ ਸੱਜਣ ਨੂੰ ਮੈਂ ਕਹੂੰਗਾ ਜਾਣਕਾਰੀ ਆ ਨਾ ਹਰਿਆਣੇ ਦੇ ਪਸ਼ੂ ਧਨ ਬਾਰੇ, ਉਹਨੂੰ ਪਤਾ ਵੀ ਯਾਰ ਹਰਿਆਣੇ ਦਾ ਪਸ਼ੂ ਧਨ ਆ ਜਿਹੜਾ ਸੁਭਾਅ ਦਾ ਕਿੰਨਾ ਕੁ ਠੰਡਾ।
ਹਾਂ ਬਾਈ, ਇਹਨਾਂ ਦੀ ਕੁਆਲਿਟੀ ਪਤਾ ਲੱਗ ਜਾਂਦਾ ਨਾ, ਆਪਣੇ ਪੰਜਾਬ ਵਾਲੀ ਮੱਝ ਨਾਲ ਤਾਂ ਇਹ ਮਿਲਦੀ ਹੀ ਨਹੀਂ ਹੈਗੀਆਂ।
ਠੀਕ ਆ ਗੱਲ।
ਹਾਂਜੀ ਹਾਂ ਬਾਈ, ਬਹੁਤ ਬਹੁਤ ਬਾਈ, ਇਹ ਵੀ ਦਊਗੀ ਘੱਟੋ ਘੱਟ ਮੰਨ ਲੈ ਵੀ ਸਤਾਰਾਂ ਸਤੂਰਾਂ ਦੇ ਕਰੀਬ।
ਤੇ ਲੇਵਾ ਸੋਹਣਾ ਬਣਾਊਗੀ ਨਾ। ਇਹਦਾ ਕਿੰਨਾ ਕੁ ਦੁੱਧ ਚ ਪਾ ਦੂਗੀ ਇਹ ਪੀਕ ਲੈਵਲ ਤੇ? ਠੀਕ ਆ ਗੱਲ।
ਹਾਂ
ਆ ਸਤਾਰਾਂ ਅਠਾਰਾਂ ਦੇ ਕਰੀਬ ਦੇ ਦੂਗੀ ਬਾਈ ਕਹਿੰਦਾ।
ਹਾਂ, ਅੱਜ ਹੈਗੀ ਬਾਈ ਇਹ ਬਾਰਾਂ ਲੀਟਰ ਦੁੱਧ ਇਹਦੇ।
ਅੱਜ ਬੌਲੀ ਕਿੰਨੀ ਆ ਬਾਈ? ਬਾਰਾਂ ਕਿਲੋ ਕੰਡੇ ਵਾਲੀ।
ਹਾਂ ਹਾਂ ਬਾਈ, ਹਾਂ।
ਠੀਕ ਆ ਗੱਲ।
ਹਾਂਜੀ
ਆ ਬਾਰਾਂ ਕਿਲੋ ਕੰਡੇ ਦੀ ਬੌਲੀ ਇਹਦੇ ਕੋਲੇ ਅੱਜ ਹਾਜ਼ਰ ਆ।
ਹੂੰ ਹਾਂਜੀ ਹਾਂਜੀ।
ਸੂਈ ਨੂੰ ਹੋ ਗਏ ਪੰਜ ਤੋਂ ਛੇ ਦਿਨ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਰਹੂਗਾ ਬਾਈ ਦੋ ਲੱਖ ਰੁਪਇਆ।
ਪੂਰਾ ਦੋ।
ਬਸ ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ ਹੈ, ਪਰ ਦੁੱਧ ਦੀ ਯਾਰ ਮੱਝ ਸਾਊ ਬਹੁਤ ਹੈ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ। ਆ ਇਹਦਾ ਇਹਦਾ ਡਿਜ਼ਾਈਨ ਹੀ ਦੱਸਦਾ ਲੱਭੀ, ਮਾਰੀ ਕੈਮਰਾ ਇੱਥੋਂ।
ਹਾਂਜੀ ਹਾਂ ਹਾਂ ਹਾਂਜੀ, ਕੱਦ ਕਾਠ ਵੀ ਹੈ ਬਾਈ ਮੱਝ ਦਾ ਪੂਰਾ।
ਇਹਦਾ ਡਿਜ਼ਾਈਨ ਹੀ ਦੱਸਦਾ ਵੀ ਦੁੱਧ ਬਾਈ ਕਹਿੰਦਾ ਚੋਖਾ ਪਾ ਦੂਗੀ। ਤੇ ਗਾਂ ਵਾਲੇ ਬੰਨੋਂ ਲੇਵਾ ਚੈੱਕ ਕਰਾ ਦੀ। ਤੇ ਬਾਕੀ ਕੱਦ ਵੀ ਝੋਟੀ ਦਾ ਚੰਗਾ ਤੇ ਨਸਲ ਬਰੀਡ ਕੁਆਲਿਟੀ ਨਾ ਪਛਾਣ ਤੋਂ ਇੱਥੇ ਤੋਂ ਲਾ ਕੇ ਨਾ ਕੁਆਲਿਟੀ ਆ, ਪਿੱਠ ਪੁੱਠ ਤੋਂ ਆ ਚੀਜ਼ਾਂ ਤੋਂ ਚੜਾਈ ਚੜੂਈ ਤੋਂ ਲਾ ਕੇ ਵੀ ਸਿਰਾ ਕੁਆਲਿਟੀ ਆ, ਉੱਤੋਂ ਚੱਲ ਕੇ ਥੱਲੇ ਤੱਕ ਸੌ ਦੀ ਸੌ ਰਹੂਗੀ।
ਹੂੰ ਬਾਈ ਜਿੱਦਾਂ ਕਹਿੰਦੇ ਨੇ ਵੀ ਹਾਂ ਇਹ ਆਪਣਾ ਵੀ ਮਤਲਬ ਢਾਈ ਲੱਖ ਦੀ ਹੈ ਤਿੰਨ, ਉਹ ਬਕਵਾਸ ਵਾਲੀਆਂ ਗੱਲਾਂ ਨਹੀਂ ਆਪਣੇ ਕੋਲੇ ਵੀ, ਮਤਲਬ ਜਿਵੇਂ ਜਿਵੇਂ ਝੋਟੀ ਹੈ ਰੇਟ ਜੈਨੂਅਨ ਹੈ, ਇਹ ਚੋਂ ਵੀ ਆਪਾਂ ਮਾਣ ਤਾਣ ਕਰਾਂਗੇ।
ਠੀਕ ਆ ਗੱਲ। ਹਾਂਜੀ, ਠੀਕ ਆ ਗੱਲ। ਆ ਦੋ ਚ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ ਹਾਂਜੀ
ਆ ਬੌਲੀ ਦੱਸੀ ਅੱਜ ਕੰਡੇ ਦੀ ਬਾਰਾਂ ਕਿਲੋ, ਬਾਰਾਂ ਕਿਲੋ ਛੇਵੇਂ ਕੁ ਦਿਨ ਬਾਈ ਕਹਿੰਦਾ ਹਾਜ਼ਰ ਹੈ।
ਹਾਂਜੀ ਬਾਰਾਂ ਕਿਲੋ।
ਤੇ ਬਾਕੀ ਇੱਕ ਗੱਲ ਹੋਰ ਦੱਸਦਾ ਨਾ ਵੀ ਜਿਹੜਾ ਪਸ਼ੂ ਹਰਿਆਣੇ ਦਾ ਪਸ਼ੂ ਤਾਂ ਆ ਗਿਆ ਬਾਈ, ਇਹ ਮੇਰਾ ਖਿਆਲ ਪੱਚੀ ਕੁ ਦਿਨ ਤੇ ਜਾ ਕੇ ਨਾ
ਹਾਂ ਹਾਂ, ਅਸਲ ਦੁੱਧ ਤਾਂ ਫੇਰ ਹੀ ਕੱਢਦਾ ਹੈ।
ਅ- ਅਸਲ ਪੱਚੀ ਕੁ ਦਿਨ ਤੇ ਜਾ ਕੇ ਪੀਕ ਲੈਵਲ ਫੜਦਾ। ਤੇ ਹਲੇ ਮੈਂ ਕਹੂੰਗਾ ਵੀ ਫੀਡ ਫੂਡ ਠੀਕ ਆ, ਵੀ ਤਾੜੀਆਂ ਤੂੜੀਆਂ ਵੀ ਨਹੀਂ ਜ਼ਿਆਦੇ ਅਜੇ ਨਾ।
ਹਾਂ, ਬਸ ਦੋ ਹਫ਼ਤਿਆਂ 'ਚ ਪਤਾ ਲੱਗਣ ਲੱਗ ਜਾਂਦਾ ਪਸ਼ੂ ਦਾ। ਹਾਂਜੀ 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 ਨਾ ਬਾਈ ਬਿਲਕੁਲ।
ਆ ਲਿਆ ਲਿਆ ਤੇ ਹੁਣ ਲਿਆ ਲੈਣ ਤੇਰਾ ਲਾਸਟ ਨੰਬਰ ਵਾਲੀ।
ਤੇ ਨੰਬਰ ਆ ਗਿਆ ਸੱਜਣੋ ਪੰਜਵਾਂ। ਬੱਚਾ ਕੀ ਰਹੂਗਾ ਜੀ ਨਾਲ ਇਹਦੇ?
ਇਹ ਕੱਟੀ ਹੈ ਬਾਈ ਇਹਦੇ ਨਾਲ।
ਨਾਲ ਆ ਗਈ ਕੱਟੀ ਤੇ ਕੱਦ ਆ ਗਿਆ ਫੁੱਲ। ਸੂਆ ਕਿਹੜਾ ਰਹੂਗਾ ਜੀ?
ਸੂਆ ਇਹ ਇਹ ਵੀ ਦੂਜੇ ਹੈ ਬਾਈ ਸੂਆ।
ਦੂਸਰਾ ਸੂਆ ਆ, ਸੂਆ ਰਹੂਗੀ ਦੂਜਾ, ਨਾਲ ਆ ਗਈ ਕੱਟੀ, ਕੱਦ ਫੁੱਲ ਵੱਡਾ ਤੇ ਬਾਕੀ ਕੁਆਲਿਟੀ ਆ ਗਈ ਪੂਰੀ ਅਸਲ, ਸਿੰਗ ਬਿਲਕੁਲ ਛੋਟਾ।
ਹਾਂਜੀ
ਸੂਆ ਕਿੰਨੇ ਦਿਨ ਦਾ ਰਹੂਗਾ ਜੀ?
ਬਾਈ ਇਹ ਹੈਗੇ ਆ, ਇਹ ਵੀ ਹੈਗੀ ਛੇ ਸੱਤ ਦਿਨ ਦੀ ਸੂਈ।
ਛੇ ਸੱਤਾਂ ਦਿਨਾਂ ਦੀ।
ਹਾਂਜੀ ਹਾਂਜੀ।
ਹਾਜ਼ਰ ਕਿੰਨੀ ਆ ਬੌਲੀ ਅੱਜ ਇਹਦੇ ਕੋਲ?
ਬੌਲੀ ਬਾਈ ਬਾਰਾਂ ਲੀਟਰ।
ਬਾਰਾਂ ਕਿਲੋ ਤਿਆਰੀ ਦੀ।
ਹਾਂਜੀ।
ਕਿੰਨਾ ਦੁੱਧ ਚਵਾ ਦੂਗੀ ਪੀਕ ਲੈਵਲ ਤੇ?
ਤਿਆਰੀ ਬਾਈ ਜੀ ਚਵਾਊਗੀ ਇਹ ਸੋਲਾਂ ਪਲੱਸ।
ਸੋਲਾਂ ਤੋਂ ਬਾਹਰੇ ਆ, ਤੇ ਸੋਲਾਂ ਤੋਂ ਬਾਹਰੇ ਬਾਈ ਕਹਿੰਦਾ ਚਵਾ ਦੂਗੀ।
ਹਾਂਜੀ ਹਾਂਜੀ।
ਥੋੜੀ ਧੱਕ ਹਵਾਨੇ ਦੀ ਗਾਂ ਨੂੰ ਰੱਖੂਗੀ, ਪਰ ਰੱਖੂਗੀ ਹਾਂ ਰੱਖੂਗੀ ਕਮਾਲ ਦਾ ਲੇਵਾ।
ਕੱਦ ਕ- ਹਾਂ, ਥਣਾ ਦੀ ਬਹੁਤ ਸੋਹਣੀ ਹੈ ਬਾਈ।
ਇੱਥੋਂ ਕਰਾ ਦੀ ਲੱਭੀ ਚੈੱਕ, ਸੁਭਾਅ ਦੀ ਠੰਡੀ ਸੀਲ ਆ ਤੇ ਗਾਂ ਵਾਲੇ ਬੰਨਿਓ ਚੈੱਕ ਕਰਾ ਦੇ, ਇੱਧਰਲੇ ਬੰਨਿਓ ਆ ਕੇ।
ਹਾਂ ਹਾਂਜੀ, ਕੱਦ ਵੀ ਪੂਰਾ ਬਾਈ ਇਹਦਾ।
ਆ ਕੱਦ ਵੀ ਫੁੱਲ ਆ, ਬਾਡੀ ਦਾ ਬਹੁਤ ਕਮਾਲ ਦੀ ਆ। ਚਬਾਈ ਦੀ ਪੋਲੀ ਰਹੂਗੀ ਬਾਈ ਬਿਲਕੁਲ।
ਹਾਂ ਬਾਈ, ਚੁਆਈ ਦੀਆਂ ਬਹੁਤ ਸੋਹਣੀ ਹੈ, ਬਹੁਤ ਜ਼ਿਆਦਾ।
ਕਿੰਨੇ ਪੈਸੇ ਲੈ ਲਾਂਗੇ ਇਹਦੇ ਅੱਜ?
ਬਾਈ ਇਹਦਾ ਹੈਗਾ ਇੱਕ ਨੱਬੇ, ਬਾਕੀ ਜੋ ਮਾਣ ਤਾਣ ਚ ਕਰਾਂਗੇ ਕੋਈ।
ਇੱਕ ਇੱਕ ਨੱਬੇ ਚੋਂ। ਜਿਵੇਂ ਕਿਸੇ ਭਰਾ ਨੇ ਇਹ ਝੋਟੀ ਤੇ ਇਹ ਝੋਟੀ ਦੋਨੇ ਲੈਣੀਆਂ ਹਨਾ, ਫਿਰ ਉਦਾਂ ਦਾ ਕੰਸੈਸ਼ਨ ਹੋ ਜਾਊਗਾ।
ਹਾਂਜੀ ਹਾਂ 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 ਉਦਾਂ ਦਾ ਕਰ।
ਆ ਨੰਬਰ ਕਿਹੜਾ ਹੋਰ ਬੋਲ ਦਿਓ ਜੀ, ਫੋਨ ਨੰਬਰ ਦੱਸ ਦਿਓ ਜੀ।
ਹਾਂਜੀ ਹਾਂਜੀ, ਪਚਾਸੀ ਪੰਜ ਨੱਬੇ ਤੀਹ ਅੱਠ ਚਾਲੀ ਬਾਈ, ਤੀਹ ਅੱਠ ਚਾਲੀ,
ਹਾਂਜੀ, ਪਚਾਸੀ ਪੰਜ ਸੌ ਨੱਬੇ ਤੀਹ ਅੱਠ ਸੌ ਚਾਲੀ ਬਾਈ ਦਾ ਨੰਬਰ ਆ। ਪਿੰਡ ਲੇਲ ਆ, ਪਿੰਡ ਪਟਾਲ ਕਲਾਂ, ਲੇਲ ਕਲਾਂ ਵਾਲੇ ਰੋਡ ਤੇ ਆ ਗਿਆ ਬਾਈ ਦਾ ਏਰੀਆ, ਤੇ ਤਹਿਸੀਲ ਰਹੂਗੀ ਲਹਿਰਾ ਗਾਗਾ ਤੇ ਜ਼ਿਲ੍ਹਾ ਰਹਿ ਜੂਗਾ ਬਾਈ ਸੰਗਰੂਰ ਹਨਾ।
ਬਟ ਲੇਲ ਕਲਾਂ ਰੋਡ ਤੇ। ਹਾਂਜੀ ਹਾਂਜੀ ਹਾਂਜੀ, ਸੰਗਰੂਰ। ਹਾਂਜੀ ਬਾਈ।
ਰੂਟੀਨ 'ਚ ਇਹ ਸੱਜਣ ਕੋਲੇ ਪਸ਼ੂ ਤੁਹਾਨੂੰ ਤੁਹਾਨੂੰ ਹਰਿਆਣੇ ਦਾ ਮਿਲ ਜੂਗਾ ਟੌਪ ਤੋਂ ਟੌਪ ਦਾ।
ਅ, ਬਾਈ ਰੱਖਦੇ ਵੀ ਹਰਿਆਣੇ ਦਾ ਪਸ਼ੂ।
ਜਿਹੜੇ ਵੀ ਭਰਾ ਨੂੰ ਇਹਨਾਂ 'ਚੋਂ ਕੋਈ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਡੰਗ ਦੋ ਡੰਗ ਚੋ ਕੇ ਪਾਸ ਪਾਸ ਕਰਕੇ ਬਾਈ ਤੋਂ ਲੈ ਜਿਓ।
ਹਾਂ, ਨਾਲੇ ਝੋਟੀਆਂ ਨੇ ਬਾਈ ਸਾਰੀਆਂ ਇਹ, ਐਦਾਂ ਨਹੀਂ। ਹਾਂ।
ਧੰਨਵਾਦ ਜੀ।